ਬਾਈ ਜੀ, ਬੜੀ ਵੱਡੀ ਸੇਵਾ ਨਿਭਾ ਰਹੇ ਹੋ, ਲਗਾਤਾਰ ਸੰਪਰਦਾ ਵੱਲੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾ ਰਹੇ ਹੈ। ਹੁਣ ਤੇ ਲੋਕ ਬੰਨਾਂ ਦੇ ਰਖਵਾਲੇ ਕਹਿੰਦੇ ਆ, ਲੋਕਾਂ ਨੇ ਹੁਣ ਬਾਕੀ ਟੀਮਾਂ ਤੋਂ, ਸਰਕਾਰਾਂ ਤੋਂ ਆਸਾਂ ਛੱਡ ਦਿੱਤੀਆਂ ਤੇ ਧੰਨਵਾਦੀ ਤੁਹਾਡੇ ਹੋ ਗਏ ਆ। ਜਿਸ ਤਰੀਕੇ ਨਾਲ ਲੰਗਰ ਚੱਲ ਰਹੇ ਆ, ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸੰਪਰਦਾਵਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਦੇ ਨਾਲ ਜੀ। ਇਕੱਲੇ ਬੰਦੇ ਦੇ ਵਾਸਤੇ ਤੇ ਹੈ ਨਹੀਂ ਗਾ ਜੀ ਇਹ ਕੰਮ।
ਹੂੰ
ਸੰਪਰਦਾਵਾਂ ਦੇ ਸਹਿਯੋਗ ਨਾਲ ਸਾਰਾ ਕੁਝ ਬਹੁਤ ਚੜ੍ਹਦੀ ਕਲਾ ਚੱਲੀ ਜਾਂਦਾ।
ਹੂੰ ਹੂੰ
ਪ੍ਰਸ਼ਾਦਾ ਪਾਣੀ ਮਤਲਬ ਜੋ ਵੀ ਇੱਥੇ ਪ੍ਰਸ਼ਾਸਨ ਤੋਂ ਬਾਹਰ ਜੋ ਵੀ ਚਾਹੀਦਾ ਹੁੰਦਾ ਨਾ।
ਤੇ ਉਹ ਕਿੱਦਾਂ ਦਾ ਸੰਗਤਾਂ ਦਾ, ਕਿਉਂਕਿ ਲੰਗਰ ਪਾਣੀ ਦੇਖ ਰਹੇ ਆ, ਕੋਲਡ ਡਰਿੰਕਾਂ ਵੀ ਆ ਰਹੀਆਂ ਨੇ, ਸ਼ਰਧਾਈਆਂ ਦੇ ਰਗੜੇ ਵੀ ਲੱਗ ਰਹੇ ਆ, ਲੰਗਰ ਪਾਣੀ ਜਿਸ ਤਰੀਕੇ ਦਾ ਚੱਲ ਰਿਹਾ ਹੈ, ਜੰਗਲ ਦੇ ਵਿੱਚ ਮੰਗਲ ਸੰਗਤਾਂ ਦੇ ਨਾਲ ਹੋ ਗਿਆ।
ਬਿਲਕੁਲ ਜੀ, ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਆ, ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲੀ ਜਾਂਦਾ ਚੜ੍ਹਦੀ ਕਲਾ 'ਚ।
ਕਿਊਸੀ ਕੇ ਇਧਰੋਂ ਪਿੱਛੋਂ ਪਾਣੀ ਆਉਂਦੇ ਆ ਸਤਲੁਜ ਬਿਆਸ 'ਚ, ਉਹਨਾਂ ਹੀ ਗਾਂਹ ਛੜਾਇਆ ਵੀ ਗਾਂਹ ਨਿਕਲਦਾ ਜਾਵੇ, ਜਿਹੜਾ ਆ ਜਿਹੜਾ ਬੰਨ੍ਹ ਆ ਇਹ ਟੁੱਟੇ ਨਾ। ਜਦੋਂ ਉਹ ਪੁਲ ਬੰਦ ਹੁੰਦੇ ਆ, ਦਰ ਬੰਦ ਹੁੰਦੇ ਆ, ਉਦੋਂ ਪਾਣੀ ਦੀ ਪਿੱਛੇ ਡਾਬ ਲੱਗਦੀ ਹੈ ਤੇ ਉਦੋਂ ਪਾਣੀ ਬੰਨ੍ਹ 'ਚੋਂ ਰਿਸਣ ਲੱਗ ਪੈਂਦਾ। ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਦੀਆਂ ਸਾਰੀਆਂ ਜ਼ਮੀਨਾਂ ਵਿੱਚ ਆ, ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਹੋ ਜੇ, ਗੱਲ ਹੈ ਜਿਹੜੀ ਕਰਨ ਵਾਲੀ। ਅਜੇ ਵੇਖੋ ਸਰਕਾਰੀ ਤੌਰ ਤੇ ਵੀ ਹਾਂ ਮਦਦ ਕਰਨੀ ਆ, ਜਿਹੜਾ ਮੁਆਵਜ਼ਾ ਆਊ ਉਹ ਵੀ ਉਹਨਾਂ ਕਿਸਾਨਾਂ ਦੇ ਖਾਤੇ ਆਊ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ। ਫੀਡ, ਚੋਕਰ, ਪੱਠੇ ਜੋ ਵੀ ਸਰਕਾਰੀ ਤੌਰ ਤੇ ਆਊ ਉਹਨਾਂ ਕਿਸਾਨਾਂ ਨੂੰ ਮਿਲੂ ਜਿਨ੍ਹਾਂ ਦੀ ਪੈਲੀ ਬੰਨੋਂ ਦਰਿਆ ਵਾਲੇ ਪਾਸੇ ਆ। ਉਹਦੇ ਬਾਅਦ ਮੁੜ ਕੇ ਸਰਕਾਰੀ ਮਦਦ ਵੀ ਆਜੂ, ਜੇ ਨਾ ਆਊ ਫੇਰ ਇਹਨਾਂ ਦੀ ਇਸ ਤਰ੍ਹਾਂ ਹੀ ਮਦਦ ਕਰਦਾਂ, ਕੋਲੋਂ ਕਰਦਾਂਗੇ ਯਾਰ, ਸਾਡੇ ਭਰਾ ਨੇ, ਕੋਈ ਵੱਖਰੇ ਥੋੜਾ।
ਲਗਾਤਾਰ ਪਾਣੀ ਦਾ ਵੱਧਦਾ ਪੱਧਰ ਜਿਹੜਾ ਕਿਸਾਨਾਂ ਵੀਰਾਂ ਲਈ ਚਿੰਤਾ ਦਾ ਸਬਬ ਬਣਿਆ। ਸੋ ਜਿਹੜੀ ਇੱਥੇ ਹੁਣ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ ਹੋਣਾ ਦੀ ਸੰਪਰਦਾ ਜਿਹੜੀ ਇੱਥੇ ਸੇਵਾ ਨਿਭਾਉਂਦੀ ਨਜ਼ਰ ਆ ਰਹੀ ਆ। ਦੋ ਹਜ਼ਾਰ ਤੇਈ ਦੇ ਵਿੱਚ ਵੀ ਜੋ ਹੜ੍ਹ ਦੀ ਸਥਿਤੀ ਬਣੀ ਸੀਗੀ, ਉਸ ਤੋਂ ਬਾਅਦ ਵੀ ਉਹਨਾਂ ਵੱਲੋਂ ਹੀ ਉਪਰਾਲਾ ਕਰਕੇ ਇਹ ਕਿਤੇ ਨਾ ਕਿਤੇ ਬੰਨ ਬੰਨੇ ਗਏ ਸੀਗੇ, ਜਿਸ ਤੋਂ ਬਾਅਦ ਹੁਣ ਸਭਰਾਵਾਂ ਦੇ ਵਿੱਚ ਵੀ ਜਿਹੜਾ ਬੰਨ ਹੈ ਟੁੱਟਣ ਦੀ ਕਗਾਰ ਤੇ ਸੀਗਾ, ਜਿਸ ਦੀ ਹੁਣ ਸੇਵਾ ਇੱਥੇ ਸ਼ੁਰੂ ਕਰ ਦਿੱਤੀ ਗਈ ਸੀਗੀ। ਸੋ ਹੁਣ ਜਿਹੜਾ ਇਹ ਪੂਰਨ ਤੌਰ ਤੇ ਤੁਸੀਂ ਤਸਵੀਰਾਂ ਇੱਥੇ ਦੇਖ ਸਕਦੇ ਹੋ, ਜਿਹੜੀ ਇਹ ਬੰਨ ਦੀ ਸੇਵਾ ਚੱਲ ਰਹੀ ਹੈ। ਤਕਰੀਬਨ ਜਿਹੜਾ ਬੰਨ ਹੈ ਉੱਥੇ ਤਿਆਰ ਹੋ ਹੀ ਚੁੱਕਿਆ। ਸੋ ਜਿਹੜੇ ਹੋਰ ਇੱਥੇ ਵੀਰ ਭਰਾ ਪਹੁੰਚੇ ਨੇ, ਸੇਵਾ ਨਿਭਾਉਣ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੜੀ ਵੱਡੀ ਸੇਵਾ ਹੈ, ਲਗਾਤਾਰ ਇੱਥੇ ਸੇਵਾ ਕਰਨ ਪਹੁੰਚੇ ਨੇ, ਗੱਲਬਾਤ ਕਰਾਂਗੇ। ਬਾਈ ਜੀ, ਫਤਿਹ ਦੀ ਸਾਂਝ ਪਾਈਏ ਤੇ ਸੰਗਤ ਦੇ ਨਾਲ ਗੱਲਬਾਤ ਕਰੀਏ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਈ ਜੀ, ਬੜੀ ਵੱਡੀ ਸੇਵਾ ਨਿਭਾ ਰਹੇ ਹੋ, ਲਗਾਤਾਰ ਸੰਪਰਦਾ ਵੱਲੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾ ਰਹੇ ਹੈ। ਹੁਣ ਤੇ ਲੋਕ ਬੰਨਾਂ ਦੇ ਰਖਵਾਲੇ ਕਹਿੰਦੇ ਆ, ਲੋਕਾਂ ਨੇ ਹੁਣ ਬਾਕੀ ਟੀਮਾਂ ਤੋਂ, ਸਰਕਾਰਾਂ ਤੋਂ ਆਸਾਂ ਛੱਡ ਦਿੱਤੀਆਂ ਤੇ ਧੰਨਵਾਦੀ ਤੁਹਾਡੇ ਹੋ ਗਏ ਆ। ਜਿਸ ਤਰੀਕੇ ਨਾਲ ਲੰਗਰ ਚੱਲ ਰਹੇ ਆ, ਸੇਵਾ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸੰਪਰਦਾਵਾਂ ਦਾ ਬਹੁਤ ਵੱਡਾ ਯੋਗਦਾਨ ਆ ਇਹਦੇ ਨਾਲ ਜੀ। ਇਕੱਲੇ ਬੰਦੇ ਦੇ ਵਾਸਤੇ ਤੇ ਹੈ ਨਹੀਂ ਗਾ ਜੀ ਇਹ ਕੰਮ।
ਹੂੰ
ਸੰਪਰਦਾਵਾਂ ਦੇ ਸਹਿਯੋਗ ਨਾਲ ਸਾਰਾ ਕੁਝ ਬਹੁਤ ਚੜ੍ਹਦੀ ਕਲਾ ਚੱਲੀ ਜਾਂਦਾ।
ਹੂੰ ਹੂੰ
ਪ੍ਰਸ਼ਾਦਾ ਪਾਣੀ ਮਤਲਬ ਜੋ ਵੀ ਇੱਥੇ ਪ੍ਰਸ਼ਾਸਨ ਤੋਂ ਬਾਹਰ ਜੋ ਵੀ ਚਾਹੀਦਾ ਹੁੰਦਾ ਨਾ।
ਬਾਈ ਜੀ, ਕਿੰਨੇ ਦਿਨ ਹੋ ਗਏ ਇੱਥੇ ਸੇਵਾ ਚੱਲਦੇ ਨੂੰ?
ਇਹ ਜੀ ਪਰਸੋਂ ਦੀ ਚਲੀ ਜਾਂਦੀ ਆ।
ਪਰਸੋਂ ਦੀ ਚੱਲੀ ਜਾਂਦੀ ਹੈ, ਤੇ ਕਿੰਨੇ ਦਿਨ ਚੱਲੇਗੀ ਹੋਰ?
ਹਾਂਜੀ, ਰਾਤ ਦਿਨ ਚਲੀ ਜਾਂਦੀ। ਇਹ ਤੇ ਜੇ ਜੋ ਮਾਲਕਾਂ ਵੱਲੋਂ ਹੁਕਮ ਹੋਊਗਾ, ਜਿੰਨਾ ਟਾਈਮ ਚੱਲੂਗਾ ਆਪਾਂ ਨਾਲ ਆ ਉਹਨਾਂ ਦੇ ਨਾਲ।
ਹੂੰ ਬੰਨ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਬੰਨਣ ਲੱਗੇ?
ਇਹ ਤਾਂ ਜੀ ਮਤਲਬ ਏਰੀਏ ਦੇ ਹਿਸਾਬ ਨਾਲ ਆ।
ਏਰੀਆ ਦੇ ਹਿਸਾਬ ਨਾਲ।
ਹਾਂਜੀ, ਜਿੰਨਾ ਟੁੱਟ ਜਾਏਗਾ ਉਸ ਹਿਸਾਬ ਨਾਲ ਚੱਲੂਗਾ।
ਸਹੀ। ਉਹ ਕਿੱਦਾਂ ਦਾ ਸੰਗਤਾਂ ਦਾ, ਕਿਉਂਕਿ ਲੰਗਰ ਪਾਣੀ ਦੇਖ ਰਹੇ ਆ, ਕੋਲਡ ਡਰਿੰਕਾਂ ਵੀ ਆ ਰਹੀਆਂ ਨੇ, ਸ਼ਰਧਾਈਆਂ ਦੇ ਰਗੜੇ ਵੀ ਲੱਗ ਰਹੇ ਆ, ਲੰਗਰ ਪਾਣੀ ਜਿਸ ਤਰੀਕੇ ਦਾ ਚੱਲ ਰਿਹਾ ਹੈ, ਜੰਗਲ ਦੇ ਵਿੱਚ ਮੰਗਲ ਸੰਗਤਾਂ ਦੇ ਨਾਲ ਹੋ ਗਿਆ।
ਬਿਲਕੁਲ ਜੀ, ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਆ, ਉਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਚੱਲੀ ਜਾਂਦਾ ਚੜ੍ਹਦੀ ਕਲਾ 'ਚ।
ਹੂੰ ਸੋ ਬਿਲਕੁਲ ਇੱਥੇ ਹੋਰ ਵੀ ਜਿਹੜੇ ਅ, ਸੰਗਤ ਮੌਜੂਦ ਹੈ, ਗੱਲਬਾਤ ਕਰਾਂਗੇ, ਕਿਉਂਕਿ ਕਈ ਏਕੜ ਜਿਹੜੀ ਜ਼ਮੀਨ ਹੈ ਅ, ਕਿਸਾਨਾਂ ਵੀ ਤਬਾਹ ਹੋ ਚੁੱਕੀ ਹੈ, ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜੀ ਇੱਥੇ ਸੇਵਾ ਚੱਲ ਰਹੀ ਹੈ, ਸੋ ਬਹੁਤ ਵੱਡੀ ਸੇਵਾ ਹੈ ਅ, ਜਿਹੜੀ ਇੱਥੇ ਨਿਭਾਈ ਜਾ ਰਹੀ ਹੈ। ਸੋ ਲਗਾਤਾਰ ਜਿਹੜੀ ਪਾਣੀ ਦੇ ਪੱਧਰ ਵਧਣ ਤੋਂ ਬਾਅਦ ਹੁਣ ਜਿਹੜੇ ਇੱਥੇ ਅ, ਸੰਪਰਦਾ ਪਹੁੰਚੀ ਹੈ, ਨੌਜਵਾਨ ਪਹੁੰਚੇ ਨੇ, ਬਜ਼ੁਰਗ ਮਾਤਾਵਾਂ ਭੈਣਾਂ ਕਿਸ ਤਰੀਕੇ ਨਾਲ ਸੇਵਾ ਨਿਭਾ ਰਹੀਆਂ ਨੇ। ਉੱਥੇ ਮਾਤਾਵਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਜਿਹੜੀ ਇਹ ਸੇਵਾ ਨਿਭਾ ਰਹੀਆਂ ਨੇ। ਸੰਤ ਬਾਬਾ ਤਾਰਾ ਸਿੰਘ ਦੀ ਸੰਪਰਦਾ ਜਿਹੜੀ ਕਾਰ ਸੇਵਾ ਸਰਹਾਲੀ ਤੋਂ ਅ, ਜਿਸ ਤਰੀਕੇ ਨਾਲ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡੀ ਸੇਵਾ ਜਿਹੜੀ ਇੱਥੇ ਅ, ਚੱਲ ਰਹੀ ਹੈ। ਸੋ ਕਿਤੇ ਨਾ ਕਿਤੇ ਸੰਗਤਾਂ ਨੂੰ ਵੀ ਅਪੀਲ ਕੀਤੀ ਗਈ ਹੈ ਜ਼ਰੂਰ ਇੱਥੇ ਪਹੁੰਚਿਆ ਜਾਵੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਈ ਏਕੜ ਜਿਹੜੀ ਜ਼ਮੀਨ ਇੱਥੇ ਡੁੱਬ ਕੇ ਅ, ਜਿਹੜੀ ਕਿਸਾਨਾਂ ਵੀਰਾਂ ਦੀ ਤਬਾਹ ਹੋ ਚੁੱਕੀ ਹੈ। ਸੋ ਸੰਪਰਦਾ ਨੇ ਕਿਤੇ ਨਾ ਕਿਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਅ, ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਬਾਈ ਜੀ ਕੀ ਨਾਂ ਜੀ ਆਪਣਾ?
ਬਲਵੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਮਾਵੇ ਦੇ।
ਅੱਛਾ ਬਾਬਾ ਜੀ, ਜਿਹੜੀ ਸੇਵਾ ਇੱਥੇ ਨਿਭਾ ਰਹੇ ਹੋ ਲਗਾਤਾਰ ਕਿੰਨੇ ਦਿਨ ਤੋਂ ਚੱਲ ਰਹੀ ਹੈ?
ਅਸੀਂ ਤਿੰਨ ਦਿਨ ਹੋ ਗਏ, ਚਾਰ ਦਿਨ।
ਤਿੰਨ ਦਿਨ ਹੋ ਗਏ।
ਹਾਂਜੀ।
ਤੇ ਅ, ਕਿੰਨੇ ਏਕੜ ਜ਼ਮੀਨ ਅ, ਇੱਥੇ ਪਹਿਲਾਂ ਡੁੱਬ ਗਈ ਸੀ?
ਜ਼ਮੀਨ ਤੋਂ ਵੱਧ ਨਾ ਜੀ, ਬਾਬਾ ਜੀ ਨੇ ਲੈ ਕੇ ਆਉਂਦੇ ਆ ਮਾਵੇ ਵਾਲੇ, ਗਊਸ਼ਾਲਾ ਵਾਲੇ, ਉਹਨਾਂ ਦੇ ਨਾਲ ਅਸੀਂ ਬਸ ਆਉਂਦੇ ਹਾਂ।
ਹੂੰ, ਕੀ ਬਾਤ।
ਹਾਂਜੀ, ਸੇਵਾ।
ਤੇ ਕਿੰਨੇ ਦਿਨ ਹੋ ਗਏ ਸੇਵਾ ਕਰਦਿਆਂ ਨੂੰ?
ਹਾਂਜੀ, ਤਿੰਨ ਦਿਨ ਹੋ ਗਏ ਜੀ।
ਹੂੰ, ਕਿੰਨੇ ਕੁ ਦੂਰੋਂ ਇੱਥੋਂ ਆਏ ਹੋ?
ਅਸੀਂ ਅਟਾਰੀ ਬਾਰਡਰ ਤੋਂ।
ਟਾਰੀ ਬੋਟੀ ਤੋਂ।
ਹਾਂਜੀ।
ਬਹੁਤ ਵੱਡੀ ਸੇਵਾ ਕਿਤੇ ਨਾ ਕਿਤੇ ਨਿਭਾਈ ਜਾ ਰਹੀ ਹੈ ਲਗਾਤਾਰ ਇੱਥੇ। ਸੋ ਬਹੁਤ ਵੱਡਾ ਉਪਰਾਲਾ ਸੰਗਤਾਂ ਵੱਲੋਂ ਕੀਤਾ ਜਾ ਰਿਹਾ। ਸੋ ਤਸਵੀਰਾਂ ਜਿਹੜੀਆਂ ਇੱਥੇ ਸਾਂਝੀਆਂ ਕੀਤੀਆਂ ਨੇ। ਅ, ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵੱਧ ਰਿਹਾ ਸੀਗਾ, ਪਿੰਡਾਂ ਦੇ ਜਿਹੜੇ ਬੰਨ੍ਹ ਟੁੱਟਣੇ ਸ਼ੁਰੂ ਹੋ ਚੁੱਕੇ ਸੀਗੇ, ਖੇਤਾਂ ਦੇ ਵਿੱਚ ਪਾਣੀ ਆ ਗਿਆ ਸੀਗਾ। ਸੋ ਹੁਣ ਜਿਹੜੀ ਸੰਪਰਦਾ ਕਿਤੇ ਨਾ ਕਿਤੇ ਦੋ ਹਜ਼ਾਰ ਤੇਈ ਵਾਂਗੂ ਫੇਰ ਹੜ੍ਹਾਂ ਦੇ ਸਥਿਤੀਆਂ ਨਾ ਬਣਨ, ਬਹੁਤ ਜ਼ਿਆਦਾ ਨੁਕਸਾਨ ਨਾ ਹੋਵੇ, ਇਸ ਕਾਰਨ ਜਿਹੜਾ ਸੇਵਾ ਦੇ ਵਿੱਚ ਅੱਗੇ ਆਈਆਂ ਨੇ। ਸੋ ਕੀ ਇੱਦਾਂ ਦਾ ਉਪਰਾਲਾ ਤੁਹਾਨੂੰ ਲੱਗਾ, ਕੀ ਕੁਝ ਭਾਵ ਨੇ? ਅਰਦਾਸ ਵੀ ਕਰਿਓ ਕਿ ਜਿਹੜਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ ਟਲ ਸਕੇ, ਬਚਾਅ ਹੋ ਸਕੇ। ਤੁਸੀਂ ਦੇਖਦੇ ਹੋ The City Headlines, ਮੈਂ ਹਾਂ ਦਾਨਿਸ਼ ਗੁਪਤਾ।
ਉਹ ਨੁਕਸਾਨ ਤੇ ਜਿਹੜੇ ਝੋਨੇ ਉੱਦੀ ਪੱਠਿਆਂ ਵਿੱਚ ਦੀ ਪਾਣੀ ਲੰਘ ਗਿਆ, ਉਹ ਤੇ ਸਾਰੇ ਬਰਬਾਦ ਹੋ ਗਏ ਆ।
ਜੀ
ਤੇ ਇਹ ਤੇ ਤਕਰੀਬਨ ਹੀ ਇੱਕ ਸਾਲ ਮਸਾਂ ਪੈਂਦਾ ਵਾ, ਤਕਰੀਬਨ ਦੂਜੇ ਤੀਜੇ ਸਾਲ ਪਾਣੀ ਇਸੇ ਤਰ੍ਹਾਂ ਹੀ ਆਉਂਦਾ ਜਿਵੇਂ ਹੁਣ ਆਇਆ।
ਜੀ ਜੀ
ਉਹ ਕਈ ਭਰਾ ਨਾ ਜਦੋਂ ਫੇਸਬੁੱਕ ਤੇ ਵੇਂਹਦੇ, ਉਹ ਆਖ ਦਿੰਦੇ ਜੀ ਪਹਿਲਾਂ ਇੰਤਜ਼ਾਮ ਨਹੀਂ ਕੀਤੇ। ਇਹਦੇ 'ਚ ਪਹਿਲਾਂ ਇੰਤਜ਼ਾਮ ਕੀ ਕਰਨਾ, ਜਦੋਂ ਬਰਸਾਤ ਹੋਣੀ, ਹੜ੍ਹ ਆਉਣੇ ਆ, ਬੰਨਾਂ ਦੇ ਵਿੱਚ ਤੇ ਪਾਣੀ ਚੱਲਣਾ ਹੀ ਚੱਲਣਾ।
ਜੀ
ਉਹ ਆਪਦੀ ਵਿਚਾਰੇ ਪਤਾ ਨਹੀਂ ਗੱਲ ਦਾ ਪਤਾ ਹੁੰਦਾ ਜਾਂ ਨਹੀਂ ਹੁੰਦਾ, ਆਖ ਦੇਣਗੇ ਜੀ ਉਹ ਪਹਿਲਾਂ ਇੰਤਜ਼ਾਮ ਨਹੀਂ ਕੀਤੇ ਤਾਂ ਹੜ੍ਹ ਆ ਗਏ।
ਜੀ
ਹੜ੍ਹ ਤੇ ਹੁਣ ਜਦੋਂ ਬਰਸਾਤ ਬਸਤੀ ਹੋਣੀ ਆ, ਆ ਇੱਥੋਂ ਐਸ ਬੰਨ੍ਹ ਤੋਂ ਆ ਜਿਹੜਾ ਸਭਰਾ ਵਾਲਾ ਬੰਨ੍ਹ ਪੱਟੀ ਹਲਕੇ ਵਾਲਾ, ਇਹਦੇ ਤੋਂ ਜਿਹੜਾ ਬੰਨ੍ਹ ਪਰਾਂ ਫਿਰੋਜ਼ਪੁਰ ਵਾਲਾ ਵਾ ਸੱਤ ਤੋਂ ਅੱਠ ਕਿਲੋਮੀਟਰ ਲੰਮਾ ਆ।
ਜੀ ਜੀ ਜੀ
ਸੱਤ ਅੱਠ ਕਿਲੋਮੀਟਰ ਲੰਮਾ ਇਹ ਪਾਣੀ ਚੱਲਦਾ ਜਿਹੜਾ ਹਸੈਨੀ ਵਾਲੇ ਪੁਲ ਨੂੰ ਜਾਂਦਾ ਪਰਾਂ ਨੂੰ।
ਜੀ
ਤੇ ਉਦਣ ਵੀ ਮੰਤਰੀ ਬਰਿੰਦਰ ਗੋਇਲ ਜੀ ਨਾਲ ਗੱਲ ਹੋਈ ਸੀ, ਉਹਨਾਂ ਨੂੰ ਕਹਿ ਕੇ ਜਿਹੜੇ ਅਗਲੇ ਦਰ ਆ, ਜਿੰਨੇ ਕਿਊਸਿਕ ਇਧਰੋਂ ਪਿੱਛੋਂ ਪਾਣੀ ਆਉਂਦੇ ਆ ਸਤਲੁਜ ਬਿਆਸ 'ਚ, ਓਨਾ ਹੀ ਗਾਂਹ ਛਡਾਇਆ ਵੀ ਗਾਂਹ ਨਿਕਲਦਾ ਜਾਵੇ, ਜਿਹੜਾ ਆ ਜਿਹੜਾ ਬੰਨ੍ਹ ਆ ਇਹ ਟੁੱਟੇ ਨਾ। ਜਦੋਂ ਉਹ ਪੁਲ ਬੰਦ ਹੁੰਦੇ ਆ, ਦਰ ਬੰਦ ਹੁੰਦੇ ਆ, ਉਦੋਂ ਪਾਣੀ ਦੀ ਪਿੱਛੇ ਡਾਬ ਲੱਗਦੀ ਹੈ ਤੇ ਉਦੋਂ ਪਾਣੀ ਬੰਨ੍ਹ ਚੋਂ ਰਿਸਣ ਲੱਗ ਪੈਂਦਾ। ਤੇ ਉਹ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਨੌਲੇਜ ਨਹੀਂ ਹੁੰਦੀ, ਪਤਾ ਨਹੀਂ ਹੁੰਦਾ, ਉਹ ਆਂਦੇ ਜੀ ਪਹਿਲਾਂ ਇੰਤਜ਼ਾਮ ਕਰਨੇ। ਇਹ ਇੰਤਜ਼ਾਮ ਕੋਈ ਵੀ ਨਹੀਂ ਕਰ ਸਕਦਾ। ਇਹ ਤੇ ਜਦੋਂ ਬਰਸਾਤ ਜ਼ਿਆਦੀ ਹੋਣੀ, ਬਸਤੀ ਹੋਣੀ ਆ, ਇਸੇ ਤਰ੍ਹਾਂ ਹੀ ਪਾਣੀ ਅੱਗੇ ਆਉਂਦਾ ਰਿਹਾ, ਇਸੇ ਤਰ੍ਹਾਂ ਹੀ ਆਉਣਾ। ਇਹ ਆ ਵੀ ਬਸ ਜਿਹੜੇ ਲੋੜਵੰਦ ਪਰਿਵਾਰ ਹੈ, ਜਿਨ੍ਹਾਂ ਦੀਆਂ ਸਾਰੀਆਂ ਜ਼ਮੀਨਾਂ ਵੇਚਿਆ, ਵੀ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਮਦਦ ਹੋ ਜੇ, ਗੱਲ ਹੈ ਜਿਹੜੀ ਕਰਨ ਵਾਲੀ। ਅਜੇ ਵੇਖੋ ਸਰਕਾਰੀ ਤੌਰ ਤੇ ਵੀ ਹਾਂ ਮਦਦ ਕਰਨੀ ਆ, ਜਿਹੜਾ ਮੁਆਵਜ਼ਾ ਆਊ ਉਹ ਵੀ ਉਹਨਾਂ ਕਿਸਾਨਾਂ ਦੇ ਖਾਤੇ ਆਊ ਜਿਨ੍ਹਾਂ ਦੀ ਫਸਲ ਖਰਾਬ ਹੋਈ ਆ। ਫੀਡ, ਚੋਕਰ, ਪੱਠੇ ਜੋ ਵੀ ਸਰਕਾਰੀ ਤੌਰ ਤੇ ਆਊ ਉਹਨਾਂ ਕਿਸਾਨਾਂ ਨੂੰ ਮਿਲੂ ਜਿਨ੍ਹਾਂ ਦੀ ਪੈਲੀ ਬੰਨੋਂ ਦਰਿਆ ਵਾਲੇ ਪਾਸੇ ਆ। ਹੁਣ ਮੈਨੂੰ ਇਹ ਵੀ ਅਜੇ ਸਰਕਾਰੀ ਮਦਦ ਆਉਂਦੀ ਨੂੰ ਕੋਈ ਇੱਕ ਦੋ ਦਿਨ ਲੱਗ ਜਾਣੇ ਆ, ਜਿਵੇਂ ਫੀਡ, ਚੋਕਰ, ਪੱਠੇ ਆਉਣੇ ਆ। ਆਪਾਂ ਆਪਦੇ ਕੋਲੋਂ ਹੀ ਕਰਕੇ ਇੱਥੇ ਚੋਕਰ ਫੀਡ ਲੈ ਕੇ ਆਏ ਆ ਵੀ ਚੱਲ ਇੱਕ ਰਾਂ ਯਾਰ ਸਾਰੇ ਪਰਿਵਾਰਾਂ ਨੂੰ ਇੱਕ ਇੱਕ ਦੋ ਦੋ ਬੋਰੀਆਂ ਮਿਲ ਜਾਣ, ਤੇ ਉਹਦੇ ਬਾਅਦ ਚਲੋ ਹੁਣ ਤੇ ਤੂੜੀ ਨਾਲ ਕਤਾਵਾ ਕਤੂਬਾ ਕਰਕੇ ਆਪਦੇ ਡੰਗਰਾਂ ਨੂੰ ਇੱਕ ਰਾਂ ਤੇ ਵਿਚਾਰੇ ਪੱਠੇ ਪੁੱਠੇ ਪਾਉਣ ਨਾ ਚਾਰਾ ਪਾਉਣ। ਉਹਦੇ ਬਾਅਦ ਮੁੜ ਕੇ ਸਰਕਾਰੀ ਮਦਦ ਵੀ ਆਜੂ, ਜੇ ਨਾ ਆਊ ਫੇਰ ਇਹਨਾਂ ਦੀ ਇਸ ਤਰ੍ਹਾਂ ਹੀ ਮਦਦ ਕਰਦਾਂ, ਕੋਲੋਂ ਕਰਦਾਂਗੇ ਯਾਰ, ਸਾਡੇ ਭਰਾ ਨੇ, ਕੋਈ ਵੱਖਰੇ ਥੋੜਾ। ਮੈਂ ਪਰ ਜਿਹੜੇ ਕੋਈ ਸਰਦੇ ਪੁੱਜਦੇ ਲੋਕ ਆ, ਮੇਰੇ ਹਲਕੇ ਦੇ ਵੀ ਸਰਪੰਚ ਨੇ, ਮੋਤਬਰ ਨੇ ਜਾਂ ਦੂਜੇ ਜ਼ਿਲ੍ਹਿਆਂ ਦੇ ਵੀ ਲੋਕ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਇਹਨਾਂ ਵਿਚਾਰਿਆਂ ਦੇ ਜਿਨ੍ਹਾਂ ਦੇ ਪੱਠੇ ਵੀ ਗਰਕ ਹੋ ਗਏ, ਤੂੜੀਆਂ ਵੀ ਰੁੜ ਗਈਆਂ, ਝੋਨੇ ਵੀ ਬਰਬਾਦ ਹੋ ਗਏ ਆ, ਇਹਨਾਂ ਦੀ ਸਿੱਧੇ ਆ ਕੇ ਕਿਸੇ ਨੂੰ ਨਾ ਦਿਓ। ਦੱਸਾਂ ਕੀ ਹੁੰਦਾ, ਪਿਛਲੀ ਵਾਰੀ ਵੀ ਬੜੇ ਲੋਕ ਆਏ ਇੱਥੇ, ਮਦਦ ਕੀਤੀ ਲੋਕਾਂ ਨੇ ਵੀ, ਅਸੀਂ ਵੀ ਇੱਥੇ ਆਉਂਦੇ ਰਹੇ। ਉਹ ਹੋਇਆ ਕਿ ਜਿਹੜੇ ਲੋਕ ਬੰਨੋਂ ਅੰਦਰ ਆ ਦਰਿਆ ਵਾਲੇ ਪਾਸੇ, ਉਹ ਮੈਨੂੰ ਉਮੀਦ ਆ ਵੀ ਰਹਿ ਗਏ, ਤੇ ਜਿਹੜੇ ਬੰਨੋਂ ਇੱਧਰ ਹੀ ਨਾ, ਉਹ ਪੱਠੇ ਵੀ, ਤੂੜੀ ਵੀ, ਚੋਕਰ ਵੀ, ਤੇ ਉਹ ਵੀ ਜੇ ਕਿਸੇ ਨੇ ਮਦਦ ਕੀਤੀ ਉਹ ਵੀ ਮਦਦ ਸਗੋਂ ਜਿਹੜੇ ਬੰਨੋਂ ਇੱਧਰ ਹੀ ਉਹ ਲੈ ਗਏ। ਮੈਂ ਤੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਜਿਹਦੇ ਕੋਈ ਯਾਰ ਇੱਧਰ ਬੰਨੋਂ ਬਾਹਰ ਮਾਝੇ ਵਾਲੇ ਪਾਸੇ ਕੋਈ ਦੋ ਚਾਰ ਕਿੱਲੇ ਵੀ ਜ਼ਮੀਨ ਹੈਗੀ ਆ, ਚੱਲ ਉਹ ਤੇ ਬਚਿਆ, ਉਹ ਜਿਹਦੀ ਸਾਰੀ ਜ਼ਮੀਨ ਇੱਧਰ ਆ, ਮੈਂ ਤੇ ਕਹਿੰਦਾ ਜਿਹੜੀ ਕੋਈ ਲੋਕ ਮਦਦ ਕਰਦੇ ਆ ਨਾ, ਉਹ ਲੋਕਾਂ ਨੂੰ ਤੇ ਇੱਧਰਲਿਆਂ ਦੀ ਮਦਦ ਕਰਨੀ ਚਾਹੀਦੀ ਜਿਹੜੇ ਬਿਲਕੁਲ ਹੀ ਦਰਿਆ ਦੇ ਵਿੱਚ ਬੈਠੇ ਆ। ਤੇ ਬੜੇ ਘਰ ਆ ਇਹੋ ਜਿਹੇ ਜਿੰਨਾ ਕੋ ਕਿਸੇ ਕੋ ਦੋ ਕਿੱਲੇ ਆ, ਕਿਸੇ ਕੋ ਚਾਰ ਕਿੱਲੇ, ਕਿਸੇ ਕੋ ਪੰਜ ਆ, ਕਿਸੇ ਕੋ ਵੀਹ ਕਿੱਲੇ ਵੀ ਆ, ਪਰ ਉਹ ਹੈਗੀ ਦਰਿਆ ਦੇ ਵਿੱਚ ਆ। ਤੇ ਜਿਹੜੀ ਦਰਿਆ 'ਚ ਪੈਲੀ ਆ ਗਈ ਉਹਦੇ ਹਿਸਾਬ ਨਾਲ ਬਰਬਾਦ ਹੋ ਗਈ ਆ। ਇਹ ਪੈਲੀ ਜਦੋਂ ਉੱਨੀ ਸੌ ਅਠਾਸੀ ਝਾੜ ਆਏ ਆ, ਜਦੋਂ ਸਤਾ ਪਾਣੀ ਆਇਆ, ਉਦੋਂ ਇੰਨੀਆਂ ਇੰਨੀਆਂ ਢਹਿ ਗਈਆਂ ਸੀ ਪੈਲੀਆਂ, ਇਹ ਕਿਤੇ ਵੀਹ ਵੀਹ ਤੀਹ ਤੀਹ ਫੁੱਟ ਖੂਹ ਪੈ ਗਏ ਸੀ ਤੇ ਕਿਤੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਰੇਤ ਚੜ੍ਹ ਗਈ। ਉਦੋਂ ਗਰੀਬੀ ਬੜੀ ਸੀ, ਉਦੋਂ ਪੈਸੇ ਜਿਹੜਾ ਸੀ ਫਸਲ ਘੱਟ ਰੇਟ ਤੇ ਵਿਕਦੀ, ਪੈਸਾ ਬਹੁਤ ਘੱਟ ਲੋਕਾਂ ਕੋਲ ਸੀ। ਉਦੋਂ ਇਹ ਜ਼ਮੀਨਾਂ ਲੋਕਾਂ ਤੋਂ ਅੱਠ ਅੱਠ ਦਸ ਦਸ ਸਾਲ ਜਿਹੜੀਆਂ ਵਾ ਉਪਜਾਊ ਨਹੀਂ ਕੀਤੀਆਂ ਗਈਆਂ, ਪੱਧਰ ਨਹੀਂ ਕੀਤੀਆਂ ਗਈਆਂ, ਵੀ ਇੰਨੀ ਮਤਲਬ ਲੋਕਾਂ ਦੀ ਹਾਲਤ ਇੱਥੇ ਪਤਲੀ ਹੋ ਗਈ, ਵੀ ਇੰਨੀ ਜ਼ਮੀਨ ਉੱਚੀ ਨੀਵੀਂ ਹੋ ਗਈ।
ਮੁੜ ਕੇ ਹੁਣ ਮੈਂ ਹੁਣ ਦੀ ਗੱਲ ਕਰਾਂ, ਵੀਹ 'ਚ ਬੜਾ ਪਾਣੀ ਆਇਆ, ਵੀਹ 'ਚ ਵੀ ਜ਼ਮੀਨ ਪੁੱਟੀ ਗਈ। ਮੁੜ ਕੇ ਤੇਈ 'ਚ ਆਇਆ, ਤੇਈ 'ਚ ਇਹ ਜ਼ਮੀਨ 'ਚ ਟੋਏ ਪੈ ਗਏ, ਟਿੱਬੇ ਬਣ ਗਏ। ਹੁਣ ਉਹਦੇ ਮਗਰੋਂ ਚੌਵੀ 'ਚ ਇਹਨਾਂ ਵਿਚਾਰਿਆਂ ਪੱਧਰੀ ਪੁੱਧਰੀ ਕੀਤੀ ਆ, ਪੱਚੀ 'ਚ ਫੇਰ ਪਾਣੀ ਆ ਗਿਆ।
ਜੀ। ਮੁੰਡੇ ਪਿੰਡ ਤੋਂ ਲੈ ਕੇ।
ਵੇਖੋ, ਬੰਨ ਇਹੋ ਹੀ ਰਹਿਣਾ ਹੈ, ਹੋਰ ਕੋਈ ਬੰਨ ਨਹੀਂ ਹੋ ਸਕਦਾ।
ਜੀ ਜੀ ਜੀ
ਇਹ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਮੰਗ ਕਰੀ ਜਾਵੇ, ਇਹ ਬੰਨ ਇਹੋ ਹੀ ਰਹਿਣਾ।
ਜੀ
ਇਸੇ ਤਰ੍ਹਾਂ ਪਾਣੀ ਅੱਗੇ ਚੱਲਦਾ ਰਿਹਾ, ਪਾਣੀ ਇਸੇ ਤਰ੍ਹਾਂ ਹੀ ਚੱਲਣਾ ਆ।
ਜੀ ਜੀ
ਇਹ 'ਚ ਕੋਈ ਕੁਝ ਨਹੀਂ ਕਰ ਸਕਦਾ। ਇਹ 'ਚ ਸਰਕਾਰ ਵੀ ਕੀ ਕਰੂ ਹੁਣ ਜਦੋਂ ਪਿੱਛੇ ਬਰਸਾਤ ਹੀ ਜ਼ਿਆਦੀ ਹੋ ਜੂ।
ਜੀ ਜੀ
ਆ ਪਾਣੀ ਦੀ ਸਪੀਡ ਵੇਖੋ, ਕਿੰਨੇ ਸਪੀਡ ਨਾਲ ਪਾਣੀ ਚੱਲਣ ਦਿਆ।
ਜੀ
ਅਜੇ ਤਾਂ ਮੈਨੂੰ ਲੱਗਦਾ ਇਹ ਸੱਤਰ ਤਿਹੱਤਰ ਹਜ਼ਾਰ ਕਿਊਸਿਕ ਆ, ਕਈ ਰਾਂ ਪਾਣੀ ਡੇਢ ਡੇਢ ਦੋ ਦੋ ਲੱਖ ਕਿਊਸਿਕ ਚੱਲਦਾ।
ਜੀ ਜੀ
ਹੁਣ ਇੰਨੇ ਪਾਣੀ ਨੂੰ ਬੰਨ ਮਾਰ ਕੇ ਆਪਾਂ ਕਿਵੇਂ ਪਰਾਂ ਨੂੰ ਲੈ ਜਾਂਗੇ?
ਜੀ
ਇਹ ਤੇ ਇਹੋ ਹੀ ਆ ਵੀ ਦਰਿਆ ਵਿੱਚੋਂ ਪੁੱਟਿਆ ਪੱਟਿਆ ਜਾਵੇ, ਜਿਵੇਂ ਰੇਤ ਰੂਤ ਨਿਕਲ ਜੇ ਵਿੱਚ ਵਿੱਚ, ਚਲੋ ਜਿਹੜਾ ਇੰਨਾ ਪੰਜਾਹ ਸੱਠ ਹਜ਼ਾਰ ਕਿਊਸਿਕ ਵਿੱਚ ਵਿੱਚ ਚੱਲ ਜੇ, ਜਦੋਂ ਸੱਤਰ ਪਝੱਤਰ ਹਜ਼ਾਰ ਕਿਊਸਿਕ ਚੱਲਦਾ, ਬੰਨ ਤੋਂ ਬੰਨ ਤੱਕ ਐਂਡ ਤੱਕ ਹੀ ਪਾਣੀ ਚੱਲੀ ਜਾਂਦਾ।
ਜੀ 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 ਜੀ।
ਇਹ ਬੰਨ ਹੁਣ ਜਿੱਥੇ ਤੇ ਆਪਾਂ ਖੜੇ ਆ, ਇਹ ਬੰਨ ਦੀ ਆਪਾਂ ਗੱਲ ਕਰੀਏ, ਇਸ ਬੰਨ ਤੇ ਅਸੀਂ ਪਿੱਛੇ ਪੱਥਰ ਵੀ ਲਵਾਇਆ, ਸਪਾਰ ਵੀ ਬਣਾਏ ਆ, ਜਿੱਥੋਂ ਪਿਛਲੀ ਵਾਰਾਂ ਜਿਹੜਾ ਬੰਨ ਟੁੱਟ ਚੱਲਿਆ ਸੀ।
ਹੁਣ ਸੜਕ ਵੀ ਚੌੜੀ ਹੋ ਰਹੀ ਹੈ।
ਹੁਣ ਸੜਕ ਵੀ ਇਹ ਇਹਦੇ ਵਾਸਤੇ ਰੁਪਈਆ ਅੱਠ ਕਰੋੜ ਪਾਸ ਕਰਾਤਾ, ਉਹ ਅਠਾਰਾਂ ਫੁੱਟ ਸੜਕ ਬਣ ਜਾਣੀ ਆ।
ਜੀ
ਨਾਲ ਹੁਣ ਗਾਂਹ ਫੇਰ ਪੱਥਰ ਲੱਗਣਾ ਵਾ ਇੱਥੋਂ ਤੱਕ ਆ ਘੁੱਲੇ ਵਾਲਾ, ਇੱਥੋਂ ਤਾਈਂ ਆਪਾਂ ਗਾਂਹ ਤੱਕ ਪੱਥਰ ਲੈ ਆਉਣਾ।
ਜੀ ਜੀ
ਵੀ ਮੇਨ ਗੱਲ ਹੈ ਵੀ ਆਹ ਬੰਨ ਨਹੀਂ ਟੁੱਟਣਾ ਚਾਹੀਦਾ। ਜਿਹੜਾ ਇਹ ਪਾਣੀ ਆ, ਇਹ ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਿਹਾ, ਗਾਂਹ ਵੀ ਇਸ ਤਰ੍ਹਾਂ ਹੀ ਚੱਲਣਾ।
ਜੀ
ਗਾਂਹ ਵੇਖੋ ਭਾਵੇਂ ਜਿਹਦੀ ਮਰਜ਼ੀ ਸਰਕਾਰ ਆ ਜੇ, ਜੇ ਆਪਾਂ ਕਹੀਏ ਨਾ ਵੀ ਕੋਈ ਹੋਰ ਸਰਕਾਰ ਹੋਵੇ ਤੇ ਆਪਾਂ ਆ ਕੇ ਤੇ ਇੱਥੇ ਵਿਰੋਧ ਕਰਨ ਲੱਗ ਪਈਏ ਵੀ ਆ ਜੀ ਸਰਕਾਰ ਨੇ ਪਾਣੀ ਛੱਡਤਾ।
ਜੀ ਜੀ
ਇਹ ਤੇ ਕੁਦਰਤੀ ਯਾਰ ਮੌਸਮ, ਜਦੋਂ ਬਰਸਾਤ ਹੋਊ ਪਹਾੜਾਂ ਦੇ ਉੱਤੇ ਪਾਣੀ ਐਂ ਹੀ ਆਉਣਾ, ਨਿਮਾਣਾ ਨੂੰ ਪਾਣੀ ਚੱਲਦੇ ਆ, ਪਾਣੀ ਇਹਨੂੰ ਹੀ ਆਉਣਾ ਵਾ।
ਜੀ
ਉਹ ਮੈਨੂੰ ਉਹਨਾਂ ਕਈਆਂ ਤੇ ਹਾਸਾ ਆਉਂਦਾ ਵਾ ਜਿਹੜੇ ਆਂਦੇ ਆ ਸਰਕਾਰ ਨੇ ਪਹਿਲਾਂ ਇੰਤਜ਼ਾਮ ਨਹੀਂ ਕੀਤਾ। ਸਰਕਾਰ ਹੁਣ ਇਹ ਥੋੜਾ ਰੱਬ ਨੂੰ ਥੋੜਾ ਡੱਕ ਲੂ ਵੀ ਰੱਬਾ ਤੂੰ ਮੀਂਹ ਨਾ ਪਾ।
ਜੀ
ਹੁਣ ਹਿਮਾਚਲ 'ਚ ਬੱਦਲ ਫਟਿਆ, ਕਿੰਨੇ ਲੋਕ ਉਹ ਹੀ ਰੁੜ ਗਏ ਆ, ਸਿੱਧੇ ਹੀ ਰੁੜ ਗਏ ਆ, ਕਿੰਨੇ ਘਰ ਰੁੜ ਗਏ ਆ, ਕਿੰਨਾ ਪਾਣੀ ਉੱਤੋਂ ਸਾਰਾ ਉਹ ਹਿਮਾਚਲ ਦਾ ਜਿੰਨਾ ਮੀਂਹ ਪੈਂਦਾ ਉਹ ਸਾਰਾ ਇੱਥੇ ਆਉਂਦਾ।
ਜੀ
ਸਤਲੁਜ 'ਚ ਹੜ੍ਹ ਆਵੇ, ਬਿਆਸ 'ਚ ਪਾਣੀ ਆਵੇ, ਉਹ ਸਾਰੇ ਦਾ ਸਾਰਾ ਪਾਣੀ ਸਾਡੇ ਹਰੀਕੇ ਸੰਗਮ ਹੁੰਦਾ ਤੇ ਵਾਇਆ ਹਰੀਕੇ ਤੋਂ ਇਹ ਸਾਡੇ ਜਿਹੜੇ ਪੰਜੀ ਤੀਹ ਪਿੰਡ ਆ ਸਾਡੇ ਪੱਟੀ ਹਲਕੇ ਦੇ, ਇਹਦੀ ਲੰਘ ਕੇ ਗਾਂਹ ਸੈਣੀ ਵਾਲੇ ਨੂੰ ਪਰਾਂ ਨੂੰ ਗਾਂਹ ਨੂੰ ਲੰਘਦਾ।
ਜੀ
ਤੇ ਇਹ ਕੋਈ ਬੰਨ ਦੇ ਬੰਨ ਦੇ ਵਿੱਚੋਂ ਨਹੀਂ ਕੋਈ ਪਾਣੀ ਰੋਕ ਸਕਦਾ।
ਜੀ
ਇਹ ਪਾਣੀ ਕੁਦਰਤ ਆ, ਕੁਦਰਤ ਦਾ ਜੇ ਇਹਨੂੰ ਮਾਰਿਆ, ਕੁਦਰਤ ਨੇ ਉਹਨੂੰ ਪਾਣੀ ਲੈ ਕੇ ਜਾਣਾ ਹੀ ਜਾਣਾ।
ਜੀ। ਮੰਤਰੀ ਸਾਹਿਬ, ਤੁਸੀਂ ਜੰਮੂ।
ਬਿਲਕੁਲ ਲੋਕਾਂ ਦੇ ਨਾਲ ਖੜੇ ਆ। ਵੇਖੋ, ਆਪਦੀ ਜੇਬ ਚੋਂ ਅੱਜ ਤਾਂ ਕੀਤਾ ਆ ਵੀ ਅਜੇ ਸਰਕਾਰੀ ਮਦਦ ਆਉਂਦਿਆਂ ਨੂੰ ਇੱਕ ਦੋ ਦਿਨ ਲੱਗ ਜਾਣੇ ਆ, ਵੀ ਇੱਕ ਤਰ੍ਹਾਂ ਲੋਕ ਆਪਦੇ ਪਸ਼ੂਆਂ ਨੂੰ ਚਲੋ ਮਾੜਾ ਮੋੜ ਗਤਾਵਾ ਕਰਕੇ ਤੇ ਸਾਰਨ, ਇੱਕ ਤਰ੍ਹਾਂ ਤੋਰ ਤੁਰ ਪਏ।
ਜੀ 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 ਜੀ
ਮੁੜ ਕੇ ਜਿੰਨੀ ਸਰਕਾਰੀ ਮਦਦ ਆਊਗੀ, ਜਿੰਨਾ ਲੋਕਾਂ ਦਾ ਨੁਕਸਾਨ ਹੋਇਆ ਨਾਲ ਹੋ ਕੇ ਵੰਡਾਵਾਂਗੇ, ਜੋ ਵੀ ਰਾਸ਼ਨ ਆਇਆ ਵੰਡਾਵਾਂਗੇ, ਉਹਨਾਂ ਨੂੰ ਦਵਾਂਗੇ ਉਹਨਾਂ ਨੂੰ ਚੀਜ਼ਾਂ, ਜਿਹੜੇ ਲੋਕਾਂ ਦੀ ਪੈਲੀ ਸਾਰੀ ਦਰਿਆ ਵਾਲੇ ਪਾਸੇ ਆ।
ਜੀ ਜੀ ਜੀ
ਤੇ ਜਿਹੜੇ ਕੋਈ ਭੈਣ ਭਰਾ ਵੀ ਆਉਣੇ ਆ ਨਾ, ਜਿਹੜੇ ਕਈ ਵੇਖੋ ਦਾਨੀ ਸੱਜਣ ਹੁੰਦੇ ਆ, ਉਹਨਾਂ ਨੂੰ ਹੁੰਦਾ ਵੀ ਜੇ ਕਿਸੇ ਦਾ ਨੁਕਸਾਨ ਹੋਇਆ ਉਹਦੀ ਬਾਂਹ ਫੜੀਏ।
ਜੀ
ਜੇ ਨੁਕਸਾਨ ਹੋਇਆ, ਜੇ ਕਰੋਪੀ ਆਈ ਆ, ਤੇ ਪੰਜਾਬ 'ਚ ਸਿੱਖ ਕੌਮ ਇਹਨਾਂ 'ਚ ਦਾਨੀ ਸੱਜਣ ਵੀ ਵੜਿਆ, ਪੰਜਾਬੀ ਦਾਨੀ ਵੀ ਵੜਿਆ, ਵੀ ਉਹਨਾਂ ਦਾਨ ਕਰਨਾ।
ਜੀ
ਮੈਂ ਬੇਨਤੀ ਇਹੋ ਕਰੂੰਗਾ, ਸਿੱਧੇ ਆ ਕੇ ਦਿਓ ਜੇ, ਪਰ ਦਿਓ ਉਹਨਾਂ ਲੋਕਾਂ ਨੂੰ ਸ਼ਨਾਖਤ ਕਰਕੇ ਜਿਨ੍ਹਾਂ ਲੋਕਾਂ ਦੀ ਜ਼ਮੀਨ ਦਰਿਆ ਦੇ ਵਿੱਚ ਆ, ਜਿਨ੍ਹਾਂ ਲੋਕਾਂ ਦੀ ਫਸਲ ਦੀ ਬਰਬਾਦੀ ਹੋਈ ਆ, ਉਹਨਾਂ ਲੋਕਾਂ ਨੂੰ ਦਿਓ ਜੇ।
ਜੀ।
ਅੱਜ ਮੈਂ ਵੀ ਨਾਲ ਜਾ ਕੇ ਐਂਡ ਤੱਕ ਵੰਡਾਉਣਾ, ਵੀਹ ਪੱਚੀ ਪਿੰਡ ਆ। ਇਹ ਅਜੇ ਆ ਜਿਹੜੀਆਂ ਘੁੱਲੇ ਵਾਲੇ ਦੀਆਂ ਬਾਈਕਾਂ ਆ, ਇੱਥੋਂ ਸ਼ੁਰੂਆਤ ਕੀਤੀ ਆ। ਇਹ ਚਾਲੀ ਪੰਜਾਹ ਘਰ ਆ ਇੱਥੇ ਬੈਠੇ ਬੰਨ ਦੇ ਨਾਲ, ਇਹਨਾਂ ਦੇ ਘਰ ਹੀ ਬਸ ਬੰਨ ਦੇ ਨਾਲ ਆ। ਇਹਨਾਂ ਕੋਲ ਜ਼ਮੀਨ ਸਾਰੀ ਇੱਧਰ ਆ, ਸਾਰੀ ਦੀ ਸਾਰੀ ਜ਼ਮੀਨ ਇਹਨਾਂ ਦੀ ਢਹਿ ਗਈ ਵਿਚਾਰਿਆਂ ਦੀ। ਆ ਵੀਰ ਦੱਸਣ ਦੇ ਅੱਗੇ ਵੀ ਅੱਗੇ ਪੰਜ ਕਿੱਲੇ ਪੈਲੀ ਤੇ ਇਹਨਾਂ ਤੋਂ ਪਿਛਲੀ ਤੇਈ ਵਾਲੀ ਨਹੀਂ ਬਣਾਈ ਗਈ, ਤੇਈ ਵਾਲੇ ਪੰਜ ਕਿੱਲੇ ਖਾਲੀ ਪਈ ਸੀ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਆ। ਨਹੀਂ ਬਣੀ ਗਈ, ਉਹ ਤਰ੍ਹਾਂ ਹੀ ਪਈ ਆ, ਖਾਲੀ ਪਈ ਉਦਾਂ ਹੀ।
ਆ ਵੀ ਪੈਸਿਆਂ ਕੋਲੋਂ ਇਹਨਾਂ ਕੋਲ ਵਿਚਾਰਿਆਂ ਕੋਲ, ਇਹ- ਇਹਨਾਂ ਦਾ ਵੀ ਹਾਲ ਪੁੱਛੋ ਵੀ ਇਹਨਾਂ ਦੇ ਕੀ ਆ।
ਇਹਨਾਂ ਖਰਚਾ ਕੋਈ ਨਹੀਂ।
ਆ ਸੁਣ ਲਓ ਇਹਨਾਂ ਦੀ ਵੀ ਗੱਲ ਇੱਕ ਨਾ ਸੁਣ ਲਓ।
ਮੈਂ।